ਹਾਂਜੀ, ਹੁਣ ਜਿਹੜਾ ਹੁਣ ਇੱਕ ਹੋਰ ਮਾਮਲਾ ਨਿਕਲਿਆ ਸਾਹਮਣੇ, ਬਿਕਰਮ ਮਜੀਠੀਆ ਚਾਰੇ ਪਾਸੇ ਫਸਦਾ ਨਜ਼ਰ ਆਉਂਦਾ। ਤਾਂ ਪਹਿਲਾਂ ਤੁਹਾਨੂੰ ਆਹ ਵੀਡੀਓ ਸੁਣਾਉਣੇ ਆ ਬਈ, ਇੱਕ ਵੀਡੀਓ ਹੋਰ ਸੁਣਾਉਣੇ ਆ, ਜਿਹੜਾ ਕਿ ਈਡੀ ਦਾ ਇੱਕ ਅਫਸਰ ਆ ਗਿਆ ਸਾਹਮਣੇ, ਤਾਂ ਜਿਹਨੇ ਕਿ ਵਿਜੀਲੈਂਸ ਦੇ ਕੋਲ ਆਪਣੇ ਸਵਾਲ ਰੱਖ ਦਿੱਤੇ ਗਏ ਆ। ਤਾਂ ਪਹਿਲਾਂ ਇਹ ਵੀਡੀਓ ਸੁਣੋ, ਫਿਰ ਆਪਾਂ ਇੱਕ ਵੀਡੀਓ ਹੋਰ ਸੁਣਾ ਰਹੇ ਆ। ਤਾਂ ਪਹਿਲਾਂ ਸੁਣੋ ਵੀਡੀਓ।
ਕਿ ਜਿਹੜਾ ਇਹ ਕੇਸ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਕੀਤਾ ਹੈ, ਉਹ ਪੱਕੇ ਪੈਰੀ ਕੀਤਾ ਹੈ। ਯਾਨੀ ਸਾਰੇ ਸਬੂਤ ਸਾਡੇ ਕੋਲ ਨੇ ਔਰ ਉਹਨਾਂ ਨੇ ਤੇ ਇਹ ਵੀ ਇੰਡੀਕੇਸ਼ਨ ਦਿੱਤਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਹੋਰ ਵੱਡੀ ਮਛਲੀ ਜਿਹੜੇ ਡਰੱਗ ਦੇ ਕੇਸ ਦੇ ਵਿੱਚ ਇਨਵੋਲਵ ਹੈਗੀ ਹੈ, ਉਹ ਵੀ ਫੜੀ ਜਾਏਗੀ। ਵੈਸੇ ਮੁੱਖ ਮੰਤਰੀ ਅੱਜ ਜਦ ਗੱਲ ਡਰੱਗ ਦੀ ਕਰ ਰਹੇ ਸੀ ਔਰ FIR ਜਦ ਅਸੀਂ ਇਹ ਵਿਜੀਲੈਂਸ ਬਿਊਰੋ ਦੀ ਦੇਖੀ ਤੇ ਉਹਦੇ ਵਿੱਚ ਡਰੱਗ ਦਾ ਜ਼ਿਕਰ ਕਿਸੇ ਵੀ ਜਗ੍ਹਾ ਨਹੀਂ ਹੈ। ਪਰ ਇਹ ਜ਼ਰੂਰ ਹੈਗਾ ਕਿ ਇਹ ਵਾਲੀ FIR ਜਿਹੜੀ ਦਰਜ ਕੀਤੀ ਗਈ ਹੈ, ਉਹ ਦਰਜ ਕੀਤੀ ਗਈ ਹੈ SIT ਦੀ ਇੱਕ ਰਿਪੋਰਟ ਜਿਹੜੀ ਵਿਜੀਲੈਂਸ ਬਿਊਰੋ ਨੂੰ ਸਬਮਿਟ ਕੀਤੀ ਗਈ ਹੈ, ਉਸ ਰਿਪੋਰਟ ਨੂੰ ਆਧਾਰ ਬਣਾ ਕੇ ਇਹ ਕੇਸ ਕੀਤਾ ਗਿਆ, ਕਿਉਂਕਿ ਨਾਰਮਲੀ ਡਿਸਪ੍ਰੋਪੋਰਸ਼ਨੇਟ ਆਫ ਅਸੈਟ the case ਕਿਸੇ ਦੇ ਵੀ ਖਿਲਾਫ ਹੁੰਦਾ ਹੈ ਤੇ ਐਕਿਊਜ਼ਡ ਨੂੰ ਇੱਕ ਮੌਕਾ ਦਿੱਤਾ ਜਾਂਦਾ ਹੈ ਕਿ ਤੁਸੀਂ ਇਹਨਾਂ ਸਵਾਲਾਂ ਦੇ ਜਵਾਬ ਦਿਓ ਔਰ ਇੱਕ ਕੁਐਸਚਨੇਅਰ ਭੇਜਿਆ ਜਾਂਦਾ ਹੈ ਕਿ ਤੁਹਾਡੇ ਕੋਲ ਇੰਨੀ ਟ੍ਰਾਂਜੈਕਸ਼ਨ ਹੋਈ ਹੈ, ਤੁਸੀਂ ਇਹਦਾ ਜਵਾਬ ਦਿਓ। ਇਹ ਵਾਲੀ ਕਾਰਵਾਈ ਵਿਜੀਲੈਂਸ ਬਿਊਰੋ ਦੇ ਸਾਹਮਣੇ ਨਹੀਂ ਹੋਈ। ਵਿਜੀਲੈਂਸ ਬਿਊਰੋ ਨੇ ਇਦਾਂ ਦਾ ਕੋਈ ਮੌਕਾ ਨਹੀਂ ਦਿੱਤਾ, ਲੇਕਿਨ SIT ਨੇ ਇਦਾਂ ਦੇ ਮੌਕੇ ਕਈ ਵਾਰ ਬਿਕਰਮ ਸਿੰਘ ਮਜੀਠੀਆ ਨੂੰ ਦਿੱਤੇ ਸੀਗੇ। ਇਹਦਾ ਜ਼ਿਕਰ ਹੈ। ਹੁਣ ਅਗਰ ਮੁੱਖ ਮੰਤਰੀ ਬਾਰ-ਬਾਰ ਇਹ ਗੱਲ ਕਹਿ ਰਹੇ ਨੇ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਪੱਕੇ ਪੈਰੀ ਕੀਤਾ, ਕਿਉਂਕਿ ਇਹ ਇੱਕ ਵਕਾਰ ਦਾ ਸਵਾਲ ਵੀ ਹੈ।
ਹਾਂਜੀ, ਜਿਹੜੀ ਇਹ ਬਈ ਸੀਐਮ ਭਗਵੰਤ ਮਾਨ ਦਾ ਵੀ ਕਹਿਣਾ, ਜਿਵੇਂ ਜੋ ਇੱਕ ਉਹਨਾਂ ਦੇ ਜੋ ਪਾਰਟੀ ਦੇ ਮੈਂਬਰ ਆ ਜਿਹੜੇ, ਉਹਨਾਂ ਦਾ ਕਹਿਣਾ, ਇਹ ਜੋ ਆਮ ਆਦਮੀ ਪਾਰਟੀ ਦੇ ਜੋ ਇਹ ਵਰਕਰ ਹੈ, ਇਹ ਕਹਿਣਾ ਵੀ ਸੀਐਮ ਭਗਵੰਤ ਮਾਨ ਦਾ ਕਹਿਣਾ ਪੱਕੇ ਪੈਰਾਂ ਤੇ ਇਹ ਸਾਰੀ ਇਨਕੁਆਇਰੀ ਹੋਈ ਹੈ, ਜਿਹੜਾ ਬਿਕਰਮ ਮਜੀਠੀਏ ਨੂੰ ਚੱਕਿਆ ਜਾਂਦਾ। ਤੇ ਹੁਣ ਜਿਹੜਾ ਕਿ ਇੱਕ ਵਿਜੀਲੈਂਸ ਦੇ ਕੋਲ ਜਿਹੜਾ ਬਈ ਇੱਕ ਈਡੀ ਦਾ ਵੱਡੇ ਅਫਸਰ ਆ ਜੋ ਨਿਰੰਜਨ ਸਿੰਘ, ਤੇ ਉਹਨਾਂ ਦੀ ਵੀ ਵੀਡੀਓ ਸੁਣਾਉਣ ਜਾ ਰਹੇ ਆ, ਬਣੇ ਰਹੋ ਚੈਨਲ ਤੇ।
ਸਾਬਕਾ ਡੀਜੀਪੀ ਪੰਜਾਬ ਸਿਧਾਰਥ ਚਟੋਪਾਧਿਆਏ ਔਰ ਅੱਜ ਵਿਜੀਲੈਂਸ ਕੋਲ ਜਾ ਰਹੇ ਨੇ ਸਾਬਕਾ ਈਡੀ ਦੇ ਡਿਪਟੀ ਡਾਇਰੈਕਟਰ ਨਿਰੰਜਨ ਸਿੰਘ। ਦਰਅਸਲ ਇਹ ਮਾਮਲਾ ਈਡੀ ਦੇ ਕੋਲ ਵੀ ਜਾਂਦਾ ਹੈ ਔਰ ਈਡੀ ਵੀ ਇਸ ਦੇ ਵਿੱਚ ਪ੍ਰੋਬ ਕਰਦੀ ਹੈ, ਇਸ ਦੇ ਵਿੱਚ ਜਾਂਚ ਕਰਦੀ ਹੈ ਕੁਝ ਸਮੇਂ ਵਾਸਤੇ, ਪਰ ਤਾਂ ਵੀ ਉਦੋਂ ਇਹ ਜਾਂਚ ਜਿਹੜੀ ਹੈ ਉਹ ਨਿਰੰਜਨ ਸਿੰਘ ਦੀ ਅਗਵਾਈ ਦੇ ਵਿੱਚ ਕੀਤੀ ਜਾਂਦੀ ਹੈ। ਔਰ ਉਸੇ ਚੀਜ਼ ਨੂੰ ਲੈ ਕੇ ਨਿਰੰਜਨ ਸਿੰਘ ਵੀ ਅੱਜ ਵਿਜੀਲੈਂਸ ਦਫ਼ਤਰ ਜਿਹੜੇ ਨੇ ਉਹ ਜਾਣਗੇ ਸੂਤਰਾਂ ਮੁਤਾਬਕ ਔਰ ਉੱਥੇ ਜਾ ਕੇ ਆਪਣਾ ਪੱਖ ਜਿਹੜਾ ਉੱਥੇ ਰੱਖਣਗੇ। ਦਰਅਸਲ ਲੰਘੇ ਦਿਨੀ ਇੱਕ ਇੰਟਰਵਿਊ ਨਿਰੰਜਨ ਸਿੰਘ ਦੀ ਵੀ ਬੜੀ ਤੀਵਰਤਾ ਦੇ ਨਾਲ ਵਾਇਰਲ ਹੋਈ, ਜਿਸ ਤੋਂ ਬਾਅਦ ਹੁਣ ਨਿਰੰਜਨ ਸਿੰਘ ਜਿਹੜੇ ਨੇ ਉਹ ਅੱਜ ਆਪਣੇ ਬਿਆਨ ਦਾਖਲ ਕਰਾ ਸਕਦੇ ਨੇ ਸੂਤਰਾਂ ਮੁਤਾਬਕ ਵਿਜੀਲੈਂਸ ਦੇ ਕੋਲ। ਦਰਅਸਲ ਇਹ ਵੀ ਜਾਣਕਾਰੀ ਸਾਹਮਣੇ ਆਈ ਹੈ ਕਿ ਨਿਰੰਜਨ ਸਿੰਘ ਦਾ ਇਹ ਵੀ ਕਹਿਣਾ ਹੈ ਕਿ ਉਹ ਵਿਜੀਲੈਂਸ ਦੇ ਕੋਲ ਆਪਣੇ ਬਿਆਨ ਦਰਜ ਕਰਾਉਣਗੇ, ਉਹ ਇਸ ਜਾਂਚ ਦੇ ਵਿੱਚ ਸਹਿਯੋਗ ਕਰਨਗੇ। ਹੁਣ ਇਸ ਤੱਥ ਦੇ ਨਾਲ ਜਾਂ ਇਸ ਨਵੀਂ ਅਪਲਿਫਟਮੈਂਟ ਦੇ ਨਾਲ ਬਿਕਰਮ ਸਿੰਘ ਮਜੀਠੀਆ ਮਾਮਲੇ ਦੇ ਵਿੱਚ ਇੱਕ ਵੱਡਾ ਮੋੜ ਆ ਸਕਦਾ ਹੈ, ਕਿਉਂਕਿ ਹੁਣ ਤੱਕ ਜਿੰਨੀਆਂ ਜਾਂਚਾਂ ਹੋਈਆਂ ਉਹਦੇ ਵਿੱਚੋਂ ਬਿਕਰਮ ਸਿੰਘ ਮਜੀਠੀਆ ਕਿਸੇ ਨਾ ਕਿਸੇ ਤਰੀਕੇ ਬਚਦੇ ਆਏ ਨੇ, ਪਰ ਐਤਕੀ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਵੱਡੇ ਸਵਾਲ ਖੜੇ ਹੋ ਰਹੇ ਆ ਕਿ ਕੀ ਇਸ ਤੋਂ ਬਾਅਦ ਮਜੀਠੀਆ ਦਾ ਬਚਣਾ ਸੌਖਾ ਹੋ ਸਕਦਾ, ਉਹ ਵੀ ਉਦੋਂ ਜਦੋਂ ਪੰਜਾਬ ਦੇ ਸਾਬਕਾ ਡੀਜੀਪੀ ਇਸ ਗੱਲ ਦਾ ਦਾਅਵਾ ਕਰਦੇ ਆ ਕਿ 2012 ਵਿੱਚ ਹੀ ਵੱਡੇ ਸਬੂਤ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਉਹਨਾਂ ਦੇ ਕੋਲ ਮੌਜੂਦ ਸੀਗੇ। ਦਰਅਸਲ ਜਗਦੀਸ਼ ਭੋਲਾ ਦਾ ਮਾਮਲਾ ਅਨਫੋਲਡ ਹੁੰਦਾ ਹੈ 2013-14 ਦੇ ਵਿੱਚ। ਉਸ ਤੋਂ ਬਾਅਦਲੇ ਤੁਹਾਨੂੰ ਸਾਰੇ ਆਰਟੀਕਲਸ ਮਿਲ ਜਾਣਗੇ, ਖਬਰਾਂ ਮਿਲ ਜਾਣਗੀਆਂ ਜਿਹੜੀਆਂ ਉਸ ਵੇਲੇ ਚੱਲੀਆਂ ਜਾਂ ਲਿਖੀਆਂ ਗਈਆਂ।
ਹਾਂਜੀ, ਹੁਣ ਜਿਹੜਾ ਕਿ ਬਈ ਚਾਰੇ ਪਾਸੇ ਜਿਹੜਾ ਬਿਕਰਮ ਮਜੀਠੀਏ ਦੇ ਖਿਲਾਫ ਸਬੂਤ ਤੇ ਸਬੂਤ ਮਿਲਦੇ ਆਉਂਦੇ ਆ, ਤੇ ਜਿੱਧਰ ਜੇ ਆਪਾਂ ਗੱਲ ਕਰੀਏ ਹੁਣ ਬਿਕਰਮ ਮਜੀਠੀਆ ਜਿਵੇਂ ਹਰ ਵਾਰ ਬਚਦਾ ਆਉਂਦਾ ਸੀ, ਜੇ ਗੱਲ ਕਰੀਏ 2021 ਦੇ ਮਾਮਲੇ ਦੇ ਵਿੱਚ ਉਦੋਂ ਇਹਨਾਂ ਦੀ ਸਰਕਾਰ ਸੀ, ਹਨਾ, ਤਾਂ ਜਦੋਂ ਉਦੋਂ ਇਹ ਮਾਮਲਾ ਇਹਨਾਂ ਦੀ ਪਾਵਰ ਹੋਣ ਕਰਕੇ ਤਾਂ ਉਦੋਂ ਵੀ ਬਿਕਰਮ ਮਜੀਠੀਏ ਤੇ ਕੋਈ ਕਾਰਵਾਈ ਨਹੀਂ ਹੋਈ। ਤੇ ਪਰ ਹੁਣ ਦੇਖਣਾ ਇਹ ਬਣਦਾ ਬਈ ਜਿਵੇਂ ਬਿਕਰਮ ਮਜੀਠੀਏ ਨੂੰ 7 ਦਿਨਾਂ ਦੇ ਰਿਮਾਂਡ ਤੇ ਰੱਖਿਆ ਗਿਆ ਤੇ ਹੁਣ ਚਾਰੇ ਪਾਸੋਂ ਸਬੂਤ ਤੇ ਸਬੂਤ ਮਿਲ ਰਹੇ ਆ। ਕੱਲ ਜਿਹੜਾ ਡੀਜੀਪੀ ਜੋ ਸਦਾਰਤ ਉਹਨਾਂ ਦੇ ਵੀ ਬਿਆਨ ਜੋ ਕੀ ਕਹਿੰਦੇ ਆ ਉਹ ਵੀ ਸਾਰਿਆਂ ਨੇ ਸੁਣੀ ਲਏ, ਵੀਡੀਓ ਦੇ ਵਿੱਚ ਸੁਣਾ ਹੀ ਦਿੱਤੇ। ਤਾਂ ਪਰ ਜਿਹੜਾ ਹੁਣ ਜੋ ਇੱਕ ਨਿਰੰਜਨ ਨਾਂ ਦਾ ਇੱਕ ਈਡੀ ਜੋ ਅਫਸਰ ਹੈ ਇੱਕ, ਤਾਂ ਉਹਨਾਂ ਦੇ ਬਿਆਨ ਵੀ ਹੁਣ ਜੋ ਵਿਜੀਲੈਂਸ ਨੂੰ ਜੋ ਆਪਣੇ ਬੰਨੀ ਉਹਨਾਂ ਨੇ ਵੀ ਵਿਚਾਰ ਰੱਖਿਆ ਵੀ ਬਿਕਰਮ ਮਜੀਠੀਏ ਦੇ ਖਿਲਾਫ ਚਾਰੇ ਪਾਸੋਂ ਸਬੂਤ ਮਿਲ ਰਹੇ ਆ, ਜਿੱਧਰ ਨਾਲ ਨਾਲ ਇਹ ਕਿਹਾ ਜਾਂਦਾ ਜਿਵੇਂ ਸੀਐਮ ਭਗਵੰਤ ਮਾਨ ਦਾ ਜਿਹੜਾ ਇਹ ਐਕਸ਼ਨ ਹੋਇਆਗਾ, ਦੱਸਿਆ ਜਾਂਦਾ ਵੀ ਹਜੇ ਹੋਰ ਇੱਕ ਮਗਰਮੱਛ ਫੜਨਾ ਬਾਕੀ ਆ। ਜਦੋਂ ਗੱਲ ਕਰੀਏ ਸਾਰਿਆਂ ਨਾਲੋਂ ਵੱਡਾ ਨਸ਼ਾ ਤਸਕਰ ਕੱਲਾ ਮਜੀਠੀਆ ਹੀ ਸੀ, ਵੱਡਾ ਮਗਰਮੱਛ ਜਿਹਨੂੰ ਕੋਈ ਚੱਕ ਲਿਆ। ਤੇ ਹੁਣ ਜੋ ਇਹਦੀ ਗੱਲ ਇਹ ਵੀ ਕਿਹਾ ਗਿਆ ਵੀ ਇਹਦੀ ਹੁਣ ਛੇਤੀ ਜ਼ਮਾਨਤ ਨਹੀਂ ਹੋਊਗੀ, ਕਿਉਂਕਿ ਇਹਨਾਂ ਦੀ ਪਾਵਰ ਹੋਣ ਕਰਕੇ ਪਹਿਲਾਂ ਵੀ ਜੋ 2021 ਦੇ ਵਿੱਚ ਇਹ ਮਾਮਲਾ ਇਹਦੇ ਉੱਤੇ ਦਰਜ ਹੋਇਆ ਸੀ, ਪਰ ਉਦੋਂ ਇਹਨਾਂ ਦੀ ਪਾਵਰ ਹੋਣ ਕਰਕੇ ਇਹ ਜੋ ਇਹਦੇ ਤੇ ਇਨਕੁਆਇਰੀ ਨਹੀਂ ਹੋਈ। ਤਾਂ ਜਿਹਦੇ ਵਿੱਚ ਹੁਣ ਬਾਈ ਪੂਰਾ ਮਾਮਲਾ ਹੁਣ ਜਿਹਦੇ ਵਿੱਚ ਈਡੀ ਵੀ ਜਾਂਚ ਪੂਰੀ ਕਰੀ ਜਾਂਦੀ ਹੈ ਤੇ ਜਿਹਦੇ ਵਿਜੀਲੈਂਸ ਪੰਜਾਬ ਪੁਲਿਸ ਜਦੋਂ ਇਹਨਾਂ ਦੇ ਘਰੇ ਪਹੁੰਚਦੀ ਹੈ ਤੇ ਬਾਅਦ ਦੇ ਵਿੱਚ ਕੀ ਕਹਿਣਾ ਬਿਕਰਮ ਮਜੀਠੀਏ ਦਾ ਵੀ ਸਾਡੇ ਤਾਂ ਘਰੇ ਜੀ ਇਹ ਧੱਕੇ ਨਾਲ ਵੜ ਗਏ। ਵਿਜੀਲੈਂਸ ਕਿਸੇ ਨੂੰ ਪੁੱਛ ਕੇ ਨਹੀਂ ਆਊਗੀ, ਜਦੋਂ ਉਹਨਾਂ ਨੂੰ ਸੀਆਈਡੀ ਹੁੰਦੀ ਆ ਪੱਕੇ ਤੌਰ ਤੇ ਇਹ ਆਪਣੀ ਇਨਕੁਆਇਰੀ ਕਰਦੇ ਆ ਤੇ ਪੱਕੇ ਸਬੂਤ ਹੋਣ ਜਦੋਂ ਉਦੋਂ ਇਹ ਛਾਪਾ ਮਾਰਦੇ ਆ। ਜਿਵੇਂ ਹੁਣ 540 ਕਰੋੜ ਦੀ ਆਮਦਨ ਗੈਰ ਕਾਨੂੰਨੀ ਤਰੀਕੇ ਨਾਲ ਬਣਾਈ ਜਾਂਦੀ ਆ, ਜੇ ਗੱਲ ਕਰੀਏ ਇਹਨਾਂ ਦੀ ਮਿਹਨਤ ਦੀ ਤਾਂ ਬਣੀ ਨਹੀਂ ਹੈਗੀ। ਉਹਨਾਂ ਦੇ ਗਲ ਘੋਟ ਘੋਟ ਕੇ ਇਹ ਸਿਰਫ ਆਪਣੀਆਂ ਤਿਜੋਰੀਆਂ ਭਰਦੇ ਆ। ਕਹਿਣ ਦਾ ਮਤਲਬ ਜਿਵੇਂ ਹੁਣ ਇਹਦੇ ਤੋਂ 540 ਕਰੋੜ ਜਿਹੜੀ ਗੈਰ ਕਾਨੂੰਨੀ ਤਰੀਕੇ ਨਾਲ ਆਮਦਨ ਉਹ ਮਿਲੀ, 141 ਕਰੋੜ ਦੇਸ਼ਾਂ ਵਿਦੇਸ਼ਾਂ ਨਾਲ ਲੈਣ ਦੇਣ ਹੋਇਆ ਜਿਹੜਾ ਬੈਂਕਾਂ ਨਾਲ, ਤਾਂ ਹੋਰ ਵੀ ਹੋਰ ਮਾਮਲੇ ਸਾਹਮਣੇ ਆ ਰਹੇ ਆ। ਜਿਵੇਂ ਦੱਸਿਆ ਜਾਂਦਾ ਵੀ ਇਹਦੇ ਘਰੋਂ ਲੈਪਟਾਪ ਮਿਲੇ, 30 ਫੋਨ ਮਿਲੇ, ਜੋ ਇਹ ਪੱਤਰਕਾਰਾਂ ਨੇ ਵੱਡੇ ਵੱਡੇ ਖੁਲਾਸੇ ਕੀਤੇ ਆ। ਤਾਂ ਬਈ ਜਿਹਦੇ ਵਿੱਚ ਹੁਣ ਸਵਾਲ ਇਹ ਉੱਠਦੇ ਆ ਵੀ ਜਿਹੜਾ ਹੁਣ ਇੱਕ ਵੱਡਾ ਮਗਰਮੱਛ ਹੋਰ ਨਾਲ ਨਾਲ ਰਗੜਿਆ ਜਾਊਗਾ, ਉਹ ਕੌਣ ਆ, ਤੁਸੀਂ ਸਮਝ ਹੀ ਜਾਓਗੇ। ਨਾਲ ਨਾਲ ਸੁਖਬੀਰ ਬਾਦਲ ਵੀ ਰਗੜਿਆ ਜਾਊ, ਜੋ ਇਹ ਵੀ ਕਹਿਣਾ ਸੀਐਮ ਭਗਵੰਤ ਮਾਨ ਦਾ। ਤੇ ਹੁਣ ਜਿਹੜੇ ਅੱਜ ਦੇ ਵਿਚਾਰ ਆ, ਉਹ ਤੁਹਾਡੇ ਨਾਲ ਸਾਂਝੇ ਜ਼ਰੂਰ ਕਰਨੇ ਆ, ਜਿਹੜੀ ਕਿ ਬਈ ਹੁਣ ਵਿਜੀਲੈਂਸ ਤੇ ਪੰਜਾਬ ਪੁਲਿਸ ਆਪਣੀ ਇਨਕੁਆਇਰੀ ਕਰ ਰਹੀ ਹੈ, ਜਿਹਦੇ ਵਿੱਚ ਰਿਮਾਂਡ ਤੇ ਰੱਖਿਆ ਜਾਂਦਾ। ਤੇ ਹੁਣ ਸੀਐਮ ਭਗਵੰਤ ਮਾਨ ਦਾ ਇਹ ਕਹਿਣਾ ਸੀ ਪੱਕੇ ਤੌਰ ਤੇ ਪੱਕੇ ਪੈਰਾਂ ਤੇ ਇਹਨੂੰ ਚੱਕਿਆ ਗਿਆ ਤੇ ਇਹ ਸਬੂਤ ਵੀ ਜਿਹੜੇ ਸਾਰੇ ਇਹਦੇ ਖਿਲਾਫ ਆ। ਤਾਂ ਹੁਣ ਬਈ ਦੇਖਣਾ ਅੱਗੇ ਮਾਮਲਾ ਇਹ ਬਣਦਾ ਵੀ ਅੱਗੇ ਜੋ ਬਿਕਰਮ ਮਜੀਠੀਏ ਨੂੰ ਲੈ ਕੇ ਕੀ ਮਾਮਲਾ ਸਾਹਮਣੇ ਆਉਂਦਾ, ਕਿਉਂਕਿ 7 ਦਿਨਾਂ ਦੇ ਰਿਮਾਂਡ ਤੇ ਆ ਤੇ ਹਜੇ ਵਿਜੀਲੈਂਸ ਤੇ ਪੰਜਾਬ ਪੁਲਿਸ ਤੇ ਨਾਲ ਨਾਲ ਜਿਹੜਾ ਈਡੀ ਜੋ ਅਫਸਰ ਹੈ ਜੋ ਨਿਰੰਜਨ ਸਿੰਘ, ਤੇ ਜਿਨ੍ਹਾਂ ਦੀ ਵੀਡੀਓ ਤੁਹਾਨੂੰ ਸੁਣਾਈ ਦਿੱਤੀ, ਤੇ ਬਈ ਅੱਗੇ ਮਾਮਲਾ ਕੀ ਆਉਂਦਾਗਾ ਤਾਂ ਇਹ ਵੀ ਤੁਹਾਡੇ ਨਾਲ ਸਾਂਝੀ ਖਬਰ ਕਰਾਂਗੇ। ਤੇ ਜਿਹੜੇ ਹੁਣ ਦੇ ਵਿਚਾਰ ਆ ਤੁਹਾਡੇ ਨਾਲ ਸਾਂਝੇ ਜ਼ਰੂਰ ਕਰਨੇ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਆਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।